ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹਨ ਕਿ ਸਿਆਲਕੋਟ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਧਨਵਾਨ ਖੱਤਰੀ ਰਹਿੰਦਾ ਸੀ, ਪਰ ਉਸ ਦੇ ਘਰ ਵਿੱਚ ਕੋਈ ਵੀ ਔਲਾਦ ਨਹੀਂ ਸੀ। ਇਸ ਕਰਕੇ ਉਹ ਬੜਾ ਦੁਖੀ ਰਹਿੰਦਾ ਸੀ। ਲੋਕਾਂ ਦੇ ਕਹਿਣ ਉੱਤੇ ਉਹ ਪੀਰ ਦੇ ਪਾਸ ਗਿਆ ਅਤੇ ਬੇਨਤੀ ਕੀਤੀ, ਪੀਰ ਜੀ, ਮੈਂ ਤੁਹਾਡੀ ਬਹੁਤ ਵਡਿਆਈ ਸੁਣੀ ਹੈ, ਮੈਂ ਬੜੀ ਆਸ ਨਾਲ ਤੁਹਾਡੇ ਕੋਲ ਆਇਆ ਹਾਂ, ਮੇਰੇ ਘਰ ਪੁੱਤਰ ਦੀ ਦਾਤ ਬਖਸ਼ੋ। ਪੀਰ ਨੇ ਉਸ ਖੱਤਰੀ ਨੂੰ ਕਿਹਾ, ਜਦੋਂ ਵੀ ਤੇਰੇ ਘਰ ਔਲਾਦ ਹੋਏਗੀ ਤਾਂ ਤੂੰ ਪਹਿਲਾਂ ਪੁੱਤਰ ਮੈਨੂੰ ਦੇਣਾ ਹੈ। ਤਾਂ ਉਸ ਖੱਤਰੀ ਨੇ ਵਾਅਦਾ ਕੀਤਾ ਕਿ ਹਾਂਜੀ, ਮੇਰਾ ਪਹਿਲਾ ਪੁੱਤਰ ਤੁਹਾਡਾ ਹੋਵੇਗਾ, ਮੈਂ ਤੁਹਾਡੇ ਡੇਰੇ ਉੱਤੇ ਚੜ੍ਹਾ ਕੇ ਜਾਵਾਂਗਾ। ਕੁਝ ਸਮਾਂ ਪਾ ਕੇ ਉਸ ਖੱਤਰੀ ਦੇ ਘਰ ਵਿੱਚ ਇੱਕ ਪੁੱਤਰ ਨੇ ਜਨਮ ਲਿਆ। ਉਹ ਪਤੀ ਪਤਨੀ ਬੜੇ ਖੁਸ਼ ਹੋਏ ਆਪਣੇ ਪੁੱਤਰ ਦੇ ਨਾਲ। ਸਮੇਂ ਦਾ ਪਤਾ ਹੀ ਨਹੀਂ ਲੱਗਾ। ਇਸੇ ਤਰ੍ਹਾਂ ਪੰਜ ਸਾਲ ਵੀ ਲੰਘ ਗਏ ਅਤੇ ਘਰ ਵਿੱਚ ਦੋ ਹੋਰ ਪੁੱਤਰਾਂ ਨੇ ਜਨਮ ਲਿਆ। ਉਹ ਆਪਣੇ ਵਾਅਦੇ ਦੇ ਮੁਤਾਬਕ ਆਪਣਾ ਪਹਿਲਾ ਪੁੱਤਰ ਲੈ ਕੇ ਪੀਰ ਜੀ ਕੋਲ ਪਹੁੰਚਿਆ ਅਤੇ ਕਿਹਾ, ਪੀਰ ਜੀ, ਮੈਂ ਆਪਣੀ ਇਕਰਾਰ ਦੇ ਮੁਤਾਬਕ ਆਪਣਾ ਵੱਡਾ ਪੁੱਤਰ ਤੁਹਾਨੂੰ ਚੜ੍ਹਾਉਣ ਆਇਆ ਹਾਂ, ਅੱਜ ਤੋਂ ਇਹ ਤੁਹਾਡਾ ਹੈ। ਪਰ ਉਸ ਖੱਤਰੀ ਨੇ ਕਿਹਾ, ਤੁਸੀਂ ਮੇਰੇ ਪੁੱਤਰ ਦਾ ਮੁੱਲ ਪਾ ਦਿਓ, ਮੈਂ ਤੁਹਾਡੇ ਕੋਲੋਂ ਇਸ ਦੀ ਕੀਮਤ ਅਦਾ ਕਰਕੇ ਆਪਣਾ ਪੁੱਤਰ ਵਾਪਸ ਲੈ ਜਾਵਾਂਗਾ। ਇਹ ਗੱਲ ਸੁਣ ਕੇ ਪੀਰ ਨੂੰ ਬਹੁਤ ਗੁੱਸਾ ਆਇਆ ਅਤੇ ਉਸਨੇ ਕਿਹਾ ਕਿ ਮੈਨੂੰ ਪੁੱਤਰ ਚਾਹੀਦਾ ਹੈ, ਮੈਂ ਇਸ ਨੂੰ ਵੇਚਣਾ ਨਹੀਂ, ਤੂੰ ਵਾਅਦੇ ਤੋਂ ਮੁੱਕਰ ਰਿਹਾ ਏ। ਪਰ ਉਹ ਖੱਤਰੀ ਪੀਰ ਦੀ ਗੱਲ ਨਾ ਮਨਜ਼ੂਰ ਕਰਕੇ ਆਪਣੇ ਪੁੱਤਰ ਨੂੰ ਵਾਪਸ ਲੈ ਗਿਆ। ਪੀਰ ਆਪਣਾ ਗੁੱਸਾ ਅਤੇ ਕ੍ਰੋਧ ਦੀ ਅੱਗ ਵਿੱਚ ਐਲਾਨ ਕਰਦਾ ਹੈ ਕਿ ਉਹ ਆਪਣੀਆਂ ਸ਼ਕਤੀਆਂ ਦੇ ਨਾਲ ਇਸ ਸ਼ਹਿਰ ਨੂੰ ਸਾੜ ਕੇ ਤਬਾਹ ਕਰ ਦੇਵੇਗਾ। ਹੁਣ ਜਦੋਂ ਸ਼ਹਿਰ ਵਾਸੀਆਂ ਨੂੰ ਇਹ ਗੱਲ ਪਤਾ ਲੱਗੀ ਤਾਂ ਸਾਰੇ ਸ਼ਹਿਰ ਵਾਸੀ ਇਕੱਠੇ ਹੋ ਕੇ ਪੀਰ ਦੇ ਵਾਸਤੇ ਅਤੇ ਬੇਨਤੀ ਕੀਤੀ, ਪੀਰ ਜੀ, ਤੁਸੀਂ ਕਿਸੇ ਦੇ ਜੁਰਮ ਦੀ ਸਜ਼ਾ ਸਾਨੂੰ ਨਾ ਦਿਓ। ਪਰ ਪੀਰ ਆਪਣੇ ਗੁੱਸੇ ਅਤੇ ਹੰਕਾਰ ਵਿੱਚ ਅੰਨ੍ਹਾ ਹੋਇਆ ਲੋਕਾਂ ਦੀ ਕੋਈ ਵੀ ਗੱਲ ਨਾ ਸੁਣੀ। ਇਸੇ ਤਰ੍ਹਾਂ ਮੇਰੇ ਧੰਨ ਗੁਰੂ ਸ੍ਰੀ guru nanak dev ji ਕੋਲ ਲੋਕ ਫਰਿਆਦ ਲੈ ਕੇ ਪਹੁੰਚੇ ਤਾਂ ਗੁਰੂ ਜੀ, ਸਾਨੂੰ ਇਸ ਤਬਾਹੀ ਤੋਂ ਬਚਾ ਲਓ। ਮੇਰੇ ਧੰਨ ਧੰਨ ਪਾਤਸ਼ਾਹ ਸਾਹਿਬ ਸ੍ਰੀ guru nanak dev ji ਇਸ ਘਮੰਡ ਅਤੇ ਕ੍ਰੋਧ ਨੂੰ ਤੋੜਨ ਲਈ ਇਸ ਜਗ੍ਹਾ, ਜਿਸ ਜਗ੍ਹਾ ਉਹ ਭਗਤੀ ਕਰ ਰਿਹਾ, ਉਸੇ ਜਗ੍ਹਾ ਉਹ ਪਹੁੰਚ ਗਏ ਅਤੇ ਉਹ ਪ੍ਰਭੂ ਭਗਤੀ ਵਿੱਚ ਲੀਨ ਹੋ ਗਏ। ਅਜੇ ਕੁਝ ਸਮਾਂ ਪਾਤਸ਼ਾਹ ਬੈਠੇ ਸੀ ਕਿ ਉਹ ਗੁੰਬਦ ਫਟ ਗਿਆ ਅਤੇ ਗੁੰਬਦ ਫਟਣ ਦੇ ਕਾਰਨ ਪੀਰ ਦੀ ਤਪੱਸਿਆ ਭੰਗ ਹੋ ਗਈ।
ਅਤੇ ਉਹ ਜਲਦੀ ਬਾਹਰ ਆਇਆ ਅਤੇ ਗੁੱਸੇ ਵਿੱਚ ਬੋਲਿਆ ਕਿ ਇਸ ਤਰ੍ਹਾਂ ਕਿਸ ਨੇ ਕੀਤਾ ਹੈ? ਮੇਰੇ ਧੰਨ ਧੰਨ ਪਾਤਸ਼ਾਹ ਸ੍ਰੀ guru nanak dev ji ਨੇ ਕਿਹਾ, ਤੁਸੀਂ ਤੁਹਾਨੂੰ ਜੋ ਤਾਕਤ ਵਾਹਿਗੁਰੂ ਜੀ ਨੇ ਬਖਸ਼ੀ ਹੈ, ਤੁਸੀਂ ਉਸ ਦਾ ਇਸਤੇਮਾਲ ਗਲਤ ਨਹੀਂ ਕਰ ਸਕਦੇ। ਪੀਰ ਨੇ ਕਿਹਾ, ਤੁਹਾਨੂੰ ਨਹੀਂ ਪਤਾ, ਇੱਥੋਂ ਦੇ ਲੋਕ ਬਹੁਤ ਝੂਠੇ ਨੇ। ਪਾਤਸ਼ਾਹ ਨੇ ਕਿਹਾ, ਮੈਨੂੰ ਸਭ ਪਤਾ ਹੈ। ਤੂੰ ਕਿਸੇ ਇੱਕ ਦੀ ਸਜ਼ਾ ਸਭ ਨੂੰ ਨਹੀਂ ਦੇ ਸਕਦਾ। ਅਤੇ ਨਾਲੇ ਕਰਨ ਕਰਾਉਣ ਵਾਲਾ ਉਹ ਪਰਮਪਿਤਾ ਪਰਮਾਤਮਾ ਹੈ ਅਤੇ ਜਿਸ ਪੁੱਤਰ ਦੀ ਤੁਸੀਂ ਗੱਲ ਕਰਦੇ ਹੋ, ਉਹ ਪੁੱਤਰ ਉਸ ਖੱਤਰੀ ਨੂੰ ਤੁਸੀਂ ਨਹੀਂ ਦਿੱਤਾ, ਉਸ ਪਰਮਾਤਮਾ ਨੇ ਦਿੱਤਾ ਸੀ। ਤੁਹਾਨੂੰ ਤਾਂ ਸਿਰਫ ਇੱਕ ਨਜ਼ਰੀਆ ਬਣਾਇਆ ਗਿਆ ਸੀ ਵਾਹਿਗੁਰੂ ਜੀ ਵੱਲੋਂ। ਅਤੇ guru nanak dev ji ਨੇ ਕਿਹਾ ਕਿ ਤੂੰ ਇੱਕ ਦੀ ਸਜ਼ਾ ਸਾਰਿਆਂ ਨੂੰ ਦੇ ਰਿਹਾ ਹੈ, ਤੂੰ ਉਸ ਅਕਾਲ ਪੁਰਖ ਨਾਲ ਮੱਥਾ ਲਾ ਰਿਹਾ ਹੈ। ਗੁਰੂ ਜੀ ਨੇ ਕਿਹਾ, ਹਜੇ ਵੀ ਵੇਲਾ ਹੈ, ਸੰਭਲ ਜਾ, ਵਾਹਿਗੁਰੂ ਜੀ ਦੀ ਰਜ਼ਾ ਵਿੱਚ ਜਾ, ਫਿਰ ਬੇਅੰਤ ਦਿਆਲੂ ਸਰਬ ਸ਼ਕਤੀਮਾਨ ਹੈ ਉਹ ਪਰਮਾਤਮਾ, ਤੁਹਾਨੂੰ ਬਖਸ਼ ਦੇਣਗੇ। ਪਾਤਸ਼ਾਹ ਜੀ ਦੇ ਸ਼ਬਦ ਸੁਣ ਕੇ ਗੁਰੂ ਜੀ ਦੇ ਪੈਰੀਂ ਡਿੱਗ ਪਿਆ ਅਤੇ ਆਪਣੇ ਕੀਤੇ ਲਈ ਮਾਫੀ ਮੰਗੀ। ਇਹ ਸਭ ਦੇਖ ਕੇ ਸ਼ਹਿਰ ਵਾਸੀਆਂ ਨੇ ਸੁੱਖ ਦਾ ਸਾਹ ਲਿਆ ਅਤੇ ਗੁਰੂ ਜੀ ਦਾ ਧੰਨਵਾਦ ਕੀਤਾ। ਅਤੇ ਸਾਨੂੰ ਵੀ ਇਸ ਕਹਾਣੀ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਨੂੰ ਉਹ ਪਰਮਪਿਤਾ ਪਰਮਾਤਮਾ ਵੱਲੋਂ ਦਿੱਤੇ ਗਏ ਗੁਣ ਜਾਂ ਕੋਈ ਸ਼ਕਤੀ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਆਪਾਂ ਵੀ ਆਪਣੇ ਵਿੱਚੋਂ ਹਉਮੈ ਦਾ ਤਿਆਗ ਕਰੀਏ ਅਤੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।